ਜੈ ਪੀਰਾਂ ਦੀ, ਜੈ ਸਾਈਆਂ ਦੀ, ਜੈ ਮਸਤਾਂ ਦੀ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਤੁਹਾਨੂੰ ਵੱਖ-ਵੱਖ ਦਰਬਾਰਾਂ ਦੇ ਦਰਸ਼ਨ ਕਰਾ ਰਹੇ ਹਾਂ, ਹਿਸਟੋਰੀਕਲ ਪਲੇਸਿਸ ਦੇ ਦਰਸ਼ਨ ਕਰਾ ਰਹੇ ਹਾਂ, ਬਹੁਤ ਸਾਰੀਆਂ ਐਸੀਆਂ ਜਗ੍ਹਾਵਾਂ ਦੇ ਅਸਥਾਨਾਂ ਦੇ ਜਿਹੜੇ ਆ ਦਰਸ਼ਨ ਕਰਾ ਰਹੇ ਹਾਂ, ਜਿਹੜੇ ਕਿ ਬਹੁਤ ਹੀ ਪਵਿੱਤਰ ਤੇ ਪਾਵਨ ਅਸਥਾਨ ਨੇ। ਅੱਜ ਅਸੀਂ ਤੁਹਾਨੂੰ ਇੱਕ ਐਸੇ ਦਰਬਾਰ ਦੇ ਦਰਸ਼ਨ ਕਰਵਾ ਰਹੇ ਹਾਂ ਜਿਹਦੀ ਮਹਿਮਾ ਗੁਰਦਾਸਪੁਰ ਦੇ ਨੇੜੇ ਤੇੜੇ ਬਹੁਤ ਜ਼ਿਆਦਾ ਸੁਣਨ ਨੂੰ ਮਿਲਦੀ ਸੀ। ਜਦੋਂ ਸਾਡੇ ਵੀ ਕੰਨਾਂ ਦੇ ਵਿੱਚ ਇਸ ਦਰਬਾਰ ਬਾਰੇ ਗੱਲਬਾਤ ਪਈ ਤਾਂ ਅਸੀਂ ਪਹੁੰਚ ਗਏ ਇਸ ਦਰਬਾਰ ਦੇ ਵਿੱਚ। ਤੁਹਾਨੂੰ ਦਰਸ਼ਨ ਦਿਦਾਰੇ ਵੀ ਕਰਾਉਂਦੇ ਹਾਂ, ਨਾਲ ਦੀ ਨਾਲ ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਵਾਉਂਦੇ ਹਾਂ ਕਿ ਇਹ ਜਗ੍ਹਾ ਕੀ ਹੈ, ਕਿਸ ਤਰ੍ਹਾਂ ਚੱਲਦੀ ਹੈ, ਕਿੰਨਾਂ ਦੀ ਜਗ੍ਹਾ ਆ। ਜਿੰਨਾ ਕਿ ਸਾਨੂੰ ਪਤਾ ਆ, ਕਿਹਾ ਜਾਂਦਾ ਕਿ ਗੌਂਸ ਪਾਕ ਪੀਰ ਬਾਬਾ ਲੱਖ ਦਾਤਾ ਜੀ ਦੀ ਇਹ ਦਰਬਾਰ ਏ ਅਤੇ ਇਹਨਾਂ ਦੇ ਦਰਬਾਰ ਦੀ ਜਿਹੜੀ ਮਹਿਮਾ ਆ ਗੁਰਦਾਸਪੁਰ ਦੇ ਨੇੜੇ ਤੇੜੇ ਦੇ ਸਾਰੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਫੈਲੀ ਹੋਈ ਹੈ। ਸਾਲਾਨਾ ਜੋੜ ਮੇਲਾ ਵੀ ਬਹੁਤ ਵੱਡਾ ਹੁੰਦਾ, ਜਿਵੇਂ ਕਿ ਬਹੁਤ ਸਾਰੇ ਲੋਕ ਜਿਹੜੇ ਆ ਕਲਾਕਾਰਾਂ ਨੂੰ ਪਿਆਰ ਕਰਦੇ ਨੇ। ਬਹੁਤ ਵੱਡੇ ਵੱਡੇ ਕਲਾਕਾਰ ਇੱਥੇ ਆ ਕੇ ਗਾਉਂਦੇ, ਬਹੁਤ ਵੱਡੇ ਵੱਡੇ ਕਲਾਕਾਰ ਇੱਥੇ ਪਹੁੰਚਦੇ ਨੇ। ਇਸ ਪ੍ਰੋਗਰਾਮ ਦੇ ਵਿੱਚ, ਇਸ ਸਾਲ ਦੇ ਮੇਲੇ ਦੇ ਵਿੱਚ ਵੀ ਜਿਹੜਾ ਨੇ ਬਹੁਤ ਸਾਰੇ ਜਿਹੜੇ ਕਲਾਕਾਰ ਨੇ ਇੱਥੇ ਪਹੁੰਚਣ ਵਾਲੇ ਨੇ, ਉਹਨਾਂ ਬਾਰੇ ਵੀ ਜਾਣਕਾਰੀ ਲੈ ਲੈਂਦੇ ਹਾਂ ਵੀ ਇਸ ਵਾਰ ਭੰਡਾਰੇ ਦੇ ਉੱਤੇ, ਇਸ ਵਾਰ ਇਸ ਜੋੜ ਮੇਲੇ ਦੇ ਉੱਤੇ ਕੌਣ ਕੌਣ ਪਹੁੰਚ ਰਿਹਾ ਆ, ਕੌਣ ਕੌਣ ਲੋਕ ਇੱਥੇ ਆਣ ਕੇ ਸੇਵਾ ਕਰ ਰਹੇ ਆ। ਜਿਹੜੇ ਇੱਥੋਂ ਦੇ ਮੁੱਖ ਸੇਵਾਦਾਰ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ ਅਤੇ ਦਰਬਾਰ ਦੀ ਸਾਰੀ ਜਾਣਕਾਰੀ ਜਿਹੜੀ ਹੈ ਅਸੀਂ ਲੈ ਲੈਂਦੇ ਹਾਂ। ਅਤੇ ਸਾਡੇ ਨਾਲ ਨੇ ਸਾਡੇ ਭਾਈ ਸਾਹਿਬ। ਭਾਈ ਸਾਹਿਬ, ਪਹਿਲਾਂ ਤਾਂ ਆਪਣਾ ਨਾਂ ਦੱਸਿਓ।
ਮੇਰਾ ਨਾਮ ਪ੍ਰਵੀਨ, ਜੈ ਬਾਬੇ ਦੀ ਜੀ, ਜੈ ਮਸਤਾਂ ਦੀ। ਮੇਰਾ ਨਾਮ ਪ੍ਰਵੀਨ ਕੁਮਾਰ ਹੈ ਜੀ, ਪਿੰਡ ਮੀਰਪੁਰ ਵੱਡਾ, ਗੁਰਦਾਸਪੁਰ ਜੀ।
ਬਾਬਾ ਜੀ, ਦਰਬਾਰ ਬਾਰੇ ਜਾਣਕਾਰੀ ਦਿਓ।
ਇਹ ਮੇਰੇ ਪੀਰ ਗੌਂਸ ਪਾਕ ਸਰਕਾਰ ਅਤੇ ਲੱਖ ਦਾਤਾ ਸਰਕਾਰ ਦੀ ਦਰਬਾਰ ਹੈ ਜੀ। ਇੱਥੇ ਮੈਂ ਇੱਕੀਵਾਂ ਮੇਲਾ ਕਰਵਾ ਰਿਹਾ ਜੀ। ਇਹ ਜਿਹੜਾ ਮੇਲਾ ਮੈਂ ਆਪਣੀ ਨੇਕ ਕਮਾਈ ਨਾਲ ਕਰਵਾਉਂਦਾ ਜੀ। ਮੈਂ ਕਿਸੇ ਕੋ, ਕਿਸੇ ਬੰਦੇ ਕੋ ਕੋਈ ਉਗਰਾਹੀ ਨਹੀਂ ਕਰਦਾ, ਕੋਈ ਕੁਛ ਨਹੀਂ। ਜੋ ਮੈਂ ਪੰਜਾਬ ਪੁਲਿਸ ਦੇ ਵਿੱਚ ਏ ਐਸ I ਹਾਂ ਅਤੇ ਮਾਲਕ ਨੇ ਮੈਨੂੰ ਨੌਕਰੀ ਲਾਇਆ, ਮੈਂ ਲੋਕਾਂ ਦੀ ਸੇਵਾ ਕਰਦਾ ਅਤੇ ਬਾਬਾ ਜੀ ਦੀ ਵੀ ਸੇਵਾ ਕਰਦਾ। ਜੇ ਕੋਈ ਦੁਖੀਆ ਵੀ ਆ ਜਾਂਦਾ, ਉਹ ਵੀ ਠੀਕ ਹੋ ਕੇ ਜਾਂਦਾ ਜੀ। ਹਾਂਜੀ।
ਬਾਬਾ ਜੀ, ਕਿੱਥੋਂ ਕਿੱਥੋਂ ਸੰਗਤਾਂ ਆ ਰਹੀਆਂ ਨੇ?
ਸੰਗਤਾਂ ਤਾਂ ਯੂਪੀ ਤੱਕ ਵੀ ਆਉਂਦੀਆਂ ਜੀ ਸਾਡੇ ਕੋਲ, ਯੂਪੀ ਤੱਕ, ਅੱਜ ਚੰਡੀਗੜ੍ਹੋਂ ਵੀ ਆਉਂਦੇ ਆ, ਅੰਮ੍ਰਿਤਸਰੋਂ ਵੀ ਆਉਂਦੇ ਆ, ਇੱਧਰੋਂ ਕਿ ਆਪਣੇ ਜੰਮੂ ਤੋਂ ਜੀ, ਅਤੇ ਆਈ ਜਾਂਦੇ ਆ ਜੀ ਬਾਹਰੋਂ ਬਾਹਰੋਂ।
ਠੀਕ ਹੈ।
ਪਤਾ ਹੀ ਨਹੀਂ ਮੈਨੂੰ ਲੱਗਦਾ ਜੀ ਕਿੱਧਰੋਂ ਕੋਈ ਕਿੱਧਰੋਂ ਆਉਂਦਾ, ਕਿੱਧਰੋਂ ਨਹੀਂ। ਕਦੀ ਚੰਡੀਗੜ੍ਹੋਂ ਫੋਨ ਆ ਜਾਂਦਾ, ਕਦੀ ਡੇਰੇ ਬਾਬੇ ਨਾਨਕੋਂ ਫੋਨ ਆ ਜਾਂਦੇ ਆ ਜੀ, ਅਤੇ ਕਦੋਂ ਆ ਮੇਲਾ ਜੀ, ਬਾਬਾ ਜੀ ਦਾ ਮੇਲਾ ਕਦੋਂ ਆ? ਅਤੇ ਇਹ ਜੀ ਹੁਣ ਮੈਂ ਇੱਕੀਵਾਂ ਮੇਲਾ ਕਰਵਾ ਰਿਹਾ ਜੀ ਬਾਬਾ ਜੀ ਦਾ।
ਦਰਬਾਰ ਦੀ ਮਹਿਮਾ ਸੁਣ ਕੇ ਅਸੀਂ ਵੀ ਤੁਹਾਡੇ ਕੋਲ ਪਹੁੰਚੇ ਹਾਂ। ਜਿਵੇਂ ਕਿ ਤੁਸੀਂ ਆਫ ਕੈਮਰਾ ਪਹਿਲਾਂ ਗੱਲ ਕਰਦੇ ਪਏ ਸੀ ਕਿ ਨਕੋਦਰ ਵਾਲੇ ਸਾਈਂ ਜੀ ਵੀ ਇੱਥੇ ਪਹੁੰਚਦੇ ਨੇ, ਉਹਨਾਂ ਦੇ ਬਾਰੇ ਵੀ ਕੀ ਇਹਨਾਂ ਦਾ ਉਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਰਿਸ਼ਤਾ ਜਾਂ ਕੀ ਗੱਲਬਾਤ ਆ, ਜਾਂ ਤੁਸੀਂ ਉੱਥੇ ਜਾਂਦੇ ਹੋ, ਸਾਰੀ ਗੱਲਬਾਤ ਦੱਸਿਓ।
ਹਾਂਜੀ ਜੀ, ਸਰਕਾਰ ਜਿਹੜੇ ਬਾਪੂ ਦੇਵ ਜੀ ਆ, ਆਪਣੇ ਬ੍ਰਹਮ ਜੋਗੀ ਸਰਕਾਰ, ਉਹਨਾਂ ਦੇ ਗੱਦੀ ਨਸ਼ੀਨ ਆ ਉੱਥੇ ਨਕੋਦਰ, ਉਹ ਵੀ ਸਰਕਾਰ ਮੇਰੇ ਨਾਲ ਇੰਨਾ ਪਿਆਰ ਕਰਦੇ ਆ ਕਿ ਉਹ ਦੋ ਤਿੰਨ ਵਾਰੀ ਸਾਡੇ ਘਰ ਆ ਚੁੱਕੇ ਆ ਜੀ। ਹਰ ਮੇਲੇ 'ਤੇ ਹੁਣ ਆ ਰਹੇ ਆ ਜੀ। ਐਤਕੀ ਵੀ ਉਹ ਸਰਕਾਰ ਆ ਰਹੇ ਆ ਨਕੋਦਰੋਂ ਜੀ, ਸਤਾਰਾਂ ਤਰੀਕ ਨੂੰ ਪਹੁੰਚ ਰਹੇ ਆ। ਉੱਦਾਂ ਮੇਲਾ ਜਿਹੜਾ ਸਾਡਾ ਜੀ ਗਿਆਰ੍ਹਵੀਂ ਵਾਲੇ ਦਿਨ ਹੁੰਦਾ, ਜਿਹੜੀ ਮਰਜ਼ੀ ਡੇਟ ਆ ਜੇ, ਜੂਨ ਮਹੀਨੇ ਦੀ ਗਿਆਰ੍ਹਵੀਂ, ਕਦੀ ਕੋਈ ਡੇਟ ਆ ਜਾਂਦੀ ਆ। ਐਤਕੀ ਸਰਕਾਰ ਦਾ ਸਤਾਰਾਂ ਤਰੀਕ ਆ ਜੀ। ਸਤਾਰਾਂ ਤਰੀਕ ਨੂੰ ਸਾਰੀ ਦੁਨੀਆ ਹੁੰਮ ਹੁਮਾ ਕੇ ਪਹੁੰਚ ਰਹੀ ਆ। ਜੋ ਸਾਰਾ ਪਿੰਡ ਆ ਜਿੰਨਾ ਵੀ ਆ, ਉੱਥੇ ਟੋਟਲ ਹੀ ਹਰ ਘਰ ਦੇ ਵਿੱਚ ਪੰਜ ਪੰਜ ਦਸ ਦਸ ਪ੍ਰਾਹੁਣੇ ਆ ਰਹੇ ਆ ਜੀ। ਉਹਨਾਂ ਵਾਸਤੇ ਲੰਗਰ ਮੈਂ ਸਪੈਸ਼ਲ ਰਾਤ ਦਾ ਤਿਆਰ ਕੀਤਾ ਹੁੰਦਾ ਜੀ, ਵੀ ਕੋਈ ਆਪਣੇ ਘਰ ਖਾਣਾ ਨਾ ਬਣਾਏ। ਇੱਥੋਂ ਹੀ ਸਰਕਾਰ ਦਾ ਬਾਰਾਂ ਵਜੇ ਦਿਨੇ ਲੰਗਰ ਚਾਲੂ ਹੁੰਦਾ, ਸਾਰੀ ਰਾਤ ਚੱਲਦਾ ਰਹਿੰਦਾ। ਸੋਲਾਂ ਤਰੀਕ ਨੂੰ ਵੀ ਚਾਹ ਪਕੌੜੇ ਦਾ ਲੰਗਰ ਅਤੇ ਜੋ ਵੀ ਆ ਇਹਨਾਂ ਦਾ ਦਿੱਤਾ ਹੋਇਆ ਬਾਬਾ ਜੀ ਦਾ, ਮੇਰੇ ਮੇਰੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਦਿੱਤੀ ਦੀ ਮੈਨੂੰ ਸਰਕਾਰ ਨੇ ਜੀ।
ਕਿਆ ਬਾਤ ਹੈ ਜੀ। ਬਾਬਾ ਜੀ, ਜਿਵੇਂ ਕਿ ਬਹੁਤ ਸਾਰੀ ਸੰਗਤ ਇੱਥੇ ਆਉਂਦੀ ਹੈ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ, ਸੰਗਤਾਂ ਇੱਥੋਂ ਕਿੱਦਾਂ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਜਾਂਦੇ ਜਿਹਦੇ ਨਾਲ ਉਹਨਾਂ ਨੂੰ ਖੁਸ਼ੀਆਂ ਮਿਲਦੀਆਂ?
ਵੇਖੋ ਜੀ, ਕੋਈ ਵੀ ਇੱਥੇ ਜਿੰਨਾ ਲੋਕੀ ਆ ਰਹੇ ਆ, ਦੁਬਾਰਾ ਪੁੱਛ ਪੁੱਛ ਕੇ ਆਉਂਦੇ, ਪਤਾ ਨਹੀਂ ਉਹਨਾਂ ਨੂੰ ਕੀ ਮਿਲਦਾ ਜੀ ਸਰਕਾਰ ਕੋਲ। ਮੈਨੂੰ ਬਹੁਤ ਕੁਝ ਮਿਲਿਆ ਅਤੇ ਲੋਕਾਂ ਨੂੰ ਕਿਉਂ ਨਹੀਂ ਮਿਲਦਾ ਹੋਏਗਾ ਜੀ। ਮੈਂ ਤਾਂ ਸਿਰਫ ਬਾਬਾ ਜੀ ਦੇ ਵਾਰੇ ਵਾਰੇ ਜਾਂਦਾ ਜੀ। ਮੈਂ ਜੋ ਸਾਡੇ ਦਰ ਦੇ ਉੱਤੇ ਜਿਹੜਾ ਵੀ ਕੋਈ ਬਾਹਰ ਜਾਣ ਵਾਲਾ ਵੀ ਕਹਿੰਦਾ ਤਾਂ ਉਹਨੂੰ ਵੀ ਸਰਕਾਰਾਂ ਨੇ ਬਾਹਰ ਪਹੁੰਚਾਇਆ ਜੀ। ਕੋਈ ਵੀ ਗੱਲ ਕਿਸੇ ਨੂੰ ਕੋਈ ਵੀ ਲੰਘਣਾ ਕੋਈ ਵੀ ਤਾਂ ਵੀ ਠੀਕ ਹੁੰਦੇ ਆ ਜੀ। ਪਰ ਅਸੀਂ ਕਦੇ ਕਿਸੇ ਕੋਲ ਪੈਸਾ ਨਹੀਂ ਲਿਆ ਜੀ, ਪੈਸਾ ਨਹੀਂ ਲੈਣਾ ਜੀ। ਕੋਈ ਸੇਵਾਦਾਰ ਕਹਿ ਕੇ ਆ ਜੇ ਵੀ ਹਾਂ ਮੈਂ ਵੀ ਪੈਸਾ ਦੇ ਰਿਹਾ ਆਪਣੀ ਮੇਲੇ ਦੇ ਉੱਤੇ, ਜੇ ਕੋਈ ਕਿਸੇ ਨੂੰ ਬੁਲਾ ਲਓ, ਉਹ ਦੇ ਜੇ ਤਾਂ ਦੇ ਜੇ। ਉਹ ਮੈਨੂੰ ਇਹ ਵੀ ਨਹੀਂ ਪਤਾ ਲੱਗਦਾ ਵੀ ਗੱਲੇ ਦੇ ਵਿੱਚ ਕੀ ਪਾ ਗਿਆ ਕੋਈ, ਇਹ ਨਹੀਂ ਪਤਾ ਜੀ ਕੌਣ ਪਾ ਗਿਆ। ਮੈਨੂੰ ਤਾਂ ਇਹੀ ਹੁੰਦਾ ਵੀ ਬਾਬਾ ਜੀ ਪਾ ਗਏ ਆ ਜੀ। ਹਜ਼ਾਰਾਂ ਰੁਪਈਆ ਨਿਕਲਦਾ ਜਨਾਬ।
ਕਿਆ ਬਾਤ ਹੈ,
ਕਿਉਂ ਮੈਂ ਨਹੀਂ ਝੂਠ, ਜਿਹੜੀ ਗੱਲ ਸੱਚ ਆ ਉਹ ਸੱਚ ਆ ਜੀ। ਪਤਾ ਨਹੀਂ ਮੈਨੂੰ ਲੱਗਦਾ ਵੀ ਕਿੱਥੋਂ ਆ ਜਾਂਦਾ ਜੀ ਗੱਲਾਂ। ਜਦੋਂ ਜਦੋਂ ਮੈਂ ਆ ਕੇ ਦੇਖਦਾ ਤਾਂ ਮੇਰੇ ਅੱਖਾਂ ਹੋਸ਼ ਉੱਡ ਜਾਂਦੇ ਆ ਵੀ ਹੈ ਕੀ ਹੋ ਗਿਆ, ਪਤਾ ਹੀ ਨਹੀਂ ਲੱਗਦਾ ਜੀ ਮੈਨੂੰ ਵੀ ਕੀ ਕਰ ਰਹੇ ਆ।
ਸਰਕਾਰ ਸਰਕਾਰਾਂ ਦੇ ਦਰਬਾਰ ਦੇ ਉੱਤੇ ਬਹੁਤ ਸਾਰੇ ਕਲਾਕਾਰ ਆਉਂਦੇ ਨੇ।
ਹਾਂਜੀ,
ਇੱਥੇ ਵੀ ਮੈਂ ਸੁਣਿਆ ਕਿ ਬਹੁਤ ਸਾਰੇ ਵਧੀਆ ਵਧੀਆ ਕਲਾਕਾਰ ਆ ਕੇ ਅਤੇ ਹਾਜ਼ਰੀ ਲਵਾਉਂਦੇ ਨੇ। ਇਸ ਵਾਰ ਕਿਹੜੇ ਕਿਹੜੇ ਕਲਾਕਾਰ ਆ ਰਹੇ?
ਐਤਕੀ ਜੀ ਪਹਿਲੇ ਨੰਬਰ 'ਤੇ ਤਾਂ ਮੈਂ ਸਾਬਰ ਕੋਟੀ ਸਾਹਿਬ ਦਾ ਬੜਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਫਰੀ ਆਉਂਦੇ ਰਹੇ ਆ ਮੇਰੇ ਕੋਲ। ਉਹ ਦੋ ਢਾਈ ਲੱਖ ਰੁਪਈਆ ਲੈਣ ਵਾਲਾ ਕਲਾਕਾਰ ਸੀ ਜਿਹੜਾ ਮੇਰੇ ਦ- ਇੱਥੇ ਬਾਬਾ ਜੀ ਦੇ ਦਰਬਾਰ 'ਤੇ ਫਰੀ ਅੱਠ ਸਾਲ ਗਾ ਕੇ ਗਿਆ। ਹੁਣ ਉਹਨਾਂ ਦਾ ਬੇਟਾ ਆ ਰਿਹਾ ਜੀ ਅਲੈਕਸ ਕੋਟੀ। ਉਸ ਤੋਂ ਬਾਅਦ ਸਲੀਮ ਦਾ ਬੇਟਾ ਸਾਹ ਦਿਲ ਸਲੀਮ, ਉਹ ਆ ਰਿਹਾ ਜੀ। ਅਤੇ ਸ਼ਾਹ ਕਾਲੂ ਸ਼ਾਹ ਕੋਟੀ, ਉਹ ਸਲੀਮ ਦਾ ਵੱਡਾ ਭਰਾ ਜੀ, ਉਹ ਵੀ ਆ ਰਿਹਾ ਜੀ। ਇੱਕ ਮੁੰਡਾ ਸਾਜਨ ਪਰਦੇਸੀ ਆ ਰਿਹਾ ਜੀ। ਹੋਰ ਬੜੇ ਹੀ ਕਲਾਕਾਰ ਆਉਂਦੇ ਆ ਜੀ, ਬਹੁਤ ਹੀ ਜ਼ਿਆਦਾ ਕਲਾਕਾਰ, ਦਸ ਦਸ ਪਾਰਟੀਆਂ ਆ ਜਾਂਦੀਆਂ ਜੀ। ਮੈਨੂੰ ਪਤਾ ਹੀ ਨਹੀਂ ਲੱਗਦਾ ਕੌਣ ਕੌਣ ਕਿੱਥੋਂ ਆਉਂਦਾ ਕਿੱਥੋਂ ਨਹੀਂ ਜੀ। ਹਾਂ, ਹੁਣ ਵੀ ਦੇਖੋ ਜੀ, ਤੁਸੀਂ ਵੀ ਕਰ ਰਹੇ ਹੋ, ਮੈਨੂੰ ਨਕੋਦਰ ਤੋਂ ਆ ਰਿਹਾ ਫੋਨ ਜੀ ਵੀ ਲਾਈਫ ਅਸੀਂ ਕਰਨੀ ਆ ਜੀ, ਇੱਦਾਂ ਆ ਰਿਹਾ ਜੀ। ਮੈਨੂੰ ਨਹੀਂ ਪਤਾ ਲੱਗਦਾ ਵੀ ਬਾਬਾ ਜੀ ਕਰਦੇ ਕੀ ਆ ਜੀ, ਮੈਨੂੰ ਕੋਈ ਵੀ ਨਹੀਂ ਪਤਾ।
ਜਿਹੜੀਆਂ ਸੰਗਤਾਂ ਤੁਹਾਨੂੰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਖ ਰਹੇ ਹੋ, ਉਹਨਾਂ ਨੂੰ ਕੀ ਸੰਦੇਸ਼ ਦਿਓਗੇ?
ਮੈਂ ਤਾਂ ਉਹਨਾਂ ਨੂੰ ਇਹੀ ਆਖਾਂਗਾ, ਲੋਕਾਂ ਨੂੰ ਇਹ ਸੰਦੇਸ਼ਾ ਦਿਓ ਵੀ ਇੱਕ ਤਾਂ ਨਸ਼ਿਆਂ ਤੋਂ ਮੁਕਤ ਹੋਵੋ ਜੀ, ਠੀਕ ਹੈ ਜੀ। ਹੋਰ ਮਾਲਕ ਦੀ ਸੇਵਾ ਕਰੋ, ਸਭ ਕੁਝ ਮਿਲਦਾ ਜੀ। ਜਿਹੜਾ ਕੋਈ ਦਰਬਾਰ 'ਤੇ ਜਿਹਦੇ ਜਾਂਦੇ ਹੋਣਾ ਤੁਸੀਂ, ਚਲੋ ਦਰਬਾਰ ਵਾਲਾ ਹਾਲ ਚਾਲ ਦੇਖ ਕੇ ਉਹਦੇ ਨਾਲ ਪੇਮੈਂਟ ਜਿਹੜੀ ਆ ਉਸੇ ਹਿਸਾਬ ਨਾਲ ਕਰ ਲਿਆ ਕਰੋ ਜੀ। ਮੈਂ ਤਾਂ ਬਾਰ ਬਾਰ ਤੁਹਾਨੂੰ ਇਹੀ ਕਰਾਂਗਾ। ਹੁਣ ਦੇਖੋ ਜੀ, ਮੈਂ ਤਾਂ ਇਕੱਲਾ ਬੰਦਾ, ਮੈਂ ਤੁਹਾਨੂੰ ਸਾਰੀ ਗੱਲ ਸਮਝਾ ਦਿੱਤੀ ਹੈ ਵੀ ਇਕੱਲਾ ਬੰਦਾ ਕਰਨ ਵਾਲਾ, ਪਰ ਵੀ ਕਰਨ ਵਾਲਾ ਮੇਰੇ ਨਾਲ ਹੈ ਜੀ, ਇਕੱਲਾ ਨਹੀਂ, ਮੇਰਾ ਬਾਬਾ ਆ ਨਾਲ ਮੇਰੇ ਜੀ।
ਸਾਰਿਆਂ ਦਾ ਸਬੱਬ ਉਹਨੇ ਬਣਾਇਆ।
ਹਾਂਜੀ, ਉਹਨਾਂ ਦਾ ਸਬ ਉਹ ਆਪ ਹੀ ਸਬੱਬ ਬਣਾ ਬਣਾ ਕੇ ਅਤੇ ਤੁਹਾਡੇ ਵਰਗੇ ਲੋਕਾਂ ਨੂੰ ਭੇਜਤਾ। ਅਤੇ ਮੈਂ ਤੁਹਾਡਾ ਸ਼ੁਕਰੀਆ ਕਰਦਾ, ਦਿਲੋਂ ਧੰਨਵਾਦ ਕਰਦਾ ਜੀ ਵੀ ਤੁਸੀਂ ਸਾਡੇ ਦਰਬਾਰ 'ਤੇ ਆਏ ਹੋ, ਚਰਨ ਪਾਏ ਆ ਇੱਥੇ, ਅਤੇ ਬਾਬਾ ਜੀ ਤੁਹਾਡੀਆਂ ਮਨੋਕਾਮਨਾ ਪੂਰੀਆਂ ਕਰੇ।
ਇਸ ਟਾਈਮ ਅਸੀਂ ਗੌਂਸ ਪਾਕ ਪੀਰ ਬਾਬਾ ਲੱਖਦਾਤਾ ਜੀ ਦੇ ਦਰਬਾਰ ਦੇ ਵਿੱਚ ਮੌਜੂਦ ਹਾਂ, ਜਿੱਥੇ ਬਾਬਾ ਪਰਵੀਨ ਜੀ ਜੋ ਕਿ ਇੱਥੋਂ ਦੇ ਮੁੱਖ ਸੇਵਾਦਾਰ ਨੇ, ਸਰਕਾਰੀ ਨੌਕਰੀ ਕਰਦੇ ਨੇ, ਪੰਜਾਬ ਪੁਲਿਸ ਦੇ ਏਐਸਆਈ ਰੈਂਕ ਦੇ ਉੱਤੇ ਕੰਮ ਕਰ ਰਹੇ ਨੇ, ਪਰ ਡਾਊਨ ਟੂ ਅਰਥ ਨੇ ਬਹੁਤ ਹੀ ਜ਼ਿਆਦਾ। ਇੱਕ ਪੁਲਿਸ ਵਾਲੇ ਦੀ ਬੋਲੀ ਅਤੇ ਇੱਕ ਬਾਬਾ ਜੀ ਦੀ ਬੋਲੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਨਜ਼ਰ ਆਇਆ। ਸਿਰਫ ਇਹ ਬਾਬਾ ਜੀ ਦੀ ਰਹਿਮਤ ਆ, ਸਿਰਫ ਇਹ ਬਾਬਾ ਜੀ ਦੀ ਕਿਰਪਾ ਆ। ਜਿਹੜੇ ਲਫ਼ਜ਼ਾਂ ਦੇ ਨਾਲ ਉਹਨਾਂ ਨੇ ਕਿਹਾ ਕਿ ਬਾਬਾ ਜੀ ਨੇ ਮੈਨੂੰ ਤਲੀਆਂ 'ਤੇ ਚੁੱਕਿਆ ਹੋਇਆ, ਜਿਹੜੇ ਸ਼ਬਦਾਂ 'ਚ ਉਹਨਾਂ ਨੇ ਕਿਹਾ ਕਿ ਬਾਬਾ ਜੀ ਨੇ ਮੈਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਦਿੱਤੀ, ਜਿਹੜੇ ਸ਼ਬਦਾਂ 'ਚ ਉਹਨਾਂ ਨੇ ਕਿਹਾ ਕਿ ਹਰ ਬੰਦੇ ਦੀ ਇੱਥੇ ਪਹੁੰਚ ਕੇ ਮੁਰਾਦ ਪੂਰੀ ਹੁੰਦੀ ਹੈ, ਜਿਹੜੇ ਸ਼ਬਦਾਂ 'ਚ ਉਹਨਾਂ ਨੇ ਕਿਹਾ ਕਿ ਹਰ ਤਰ੍ਹਾਂ ਦੀ ਦੁੱਖ ਤਕਲੀਫ ਇੱਥੇ ਆਣ ਕੇ ਕੱਟੀ ਜਾਂਦੀ ਹੈ। ਮੈਂ ਤਾਂ ਬਸ ਇਹੀ ਕਹਾਂਗਾ ਵੀ ਇੱਥੇ ਪਹੁੰਚ ਕੇ ਤੁਹਾਡੀ ਨੀਅਤ ਕਿੱਦਾਂ ਦੀ ਹੈ, ਨੀਅਤ ਸਾਫ਼ ਹੋਵੇ ਅਤੇ ਦਰਬਾਰਾਂ ਸੱਚੀਆਂ ਸਰਕਾਰਾਂ ਜਿਹੜੀਆਂ ਨੇ ਉਹ ਤੁਹਾਡੀ ਗੱਲ ਜ਼ਰੂਰ ਸੁਣਦੀਆਂ ਨੇ, ਤੁਹਾਡੇ ਦੁੱਖ ਤਕਲੀਫਾਂ ਜ਼ਰੂਰ ਕੱਟਦੀਆਂ ਨੇ। ਇਸ ਟਾਈਮ ਅਸੀਂ ਵੱਡੇ ਮੀਰਪੁਰ ਤੋਂ ਤੁਹਾਡੇ ਨਾਲ ਗੱਲਬਾਤ ਕਰਾ ਰਹੇ ਹਾਂ ਬਾਬਾ ਪਰਵੀਨ ਜੀ ਦੇ ਨਾਲ। ਬਹੁਤ ਵਧੀਆ ਗੱਲ ਲੱਗੀ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਸੰਜੀਵ ਬਾਵਾ ਦੇ ਨਾਲ।